ਪਿੰਡ ਬਾਬਿਆਂ ਨੇ ਦੇਖ ਸ਼ਰਧਾਈ ਰਗੜੀ।
ਰੈੱਡ ਬੁੱਲ ਪੀ ਲਾ ਬੁੱਗੇ, ਹੋ ਜਾ ਤਕੜੀ।
ਮੇਰੇ ਭਰਾ ਪੂਰਾ ਵਲੌਗ ਦੇਖਿਓ, ਮੈਂ ਨੰਬਰ ਮੈਂਸ਼ਨ ਕੀਤਾ ਆ, ਜਰੂਰ ਮੇਰੇ ਭਰਾ ਮੰਗਾਇਓ। ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਯਾਰ, ਕਿਉਂਕਿ ਨਾ ਕੋਈ ਜੇ ਹੁਣ ਤੁਹਾਡੇ ਲਾਗੇ ਕੋਈ ਨਹੀਂ ਬਣਾਉਂਦਾ ਨਾ ਰਗੜਾ, ਤੇ ਪੀਣਾ ਤੇ ਹੈਗਾ ਹੀ ਆ, ਪਰ ਘਰੇ ਆਰਾਮ ਨਾਲ ਕੁਛ ਨਹੀਂ ਕਰਨਾ ਤੁਸੀਂ। ਸਾਰੀ ਵੀਡੀਓ ਮੈਂ ਮੈਂਸ਼ਨ ਕੀਤੀ ਆ, ਜਿਹੜੇ ਭਰਾ ਤੋਂ ਮੰਗਾਇਆ ਉਹਦਾ ਨੰਬਰ ਵੀ ਮੈਂਸ਼ਨ ਕੀਤਾ, ਜਰੂਰ ਮੇਰੇ ਭਰਾ ਮੰਗਾਇਓ, ਚੀਜ਼ ਬਹੁਤ ਹੀ ਵਧੀਆ ਆ। ਨਾਲੇ ਰੇਟ ਮੈਨੂੰ ਬਹੁਤ ਘੈਂਟ ਲੱਗਾ। ਮੈਂ ਐਮਾਜ਼ੋਨ ਦੇ ਬਾਰੇ ਸਾਰੇ ਚੈੱਕ ਕੀਤਾ ਸੀਗਾ, ਉਹਨਾਂ ਨੂੰ ਰੇਟ ਬਹੁਤ ਵਧੀਆ ਲੱਗਾ ਭਾਈ ਉਹਨਾਂ ਦਾ, ਤੇ ਟਰਸਟਡ ਕੰਮ ਆ, ਕਿਉਂਕਿ ਅਸੀਂ ਹੁਣ ਖੁਦ ਕੰਮ ਕਰਦੇ ਆ ਤੇ ਸਾਨੂੰ ਆਨਲਾਈਨ ਤੇ ਵਿਸ਼ਵਾਸ ਆ। ਸਾਨੂੰ ਪਤਾ ਕਿ ਜੇ ਅਸੀਂ ਸਹੀ ਕੰਮ ਕਰ ਸਕਦੇ ਆ ਤੇ ਲੋਕੀ ਵੀ ਕੰਮ ਸਹੀ ਕਰਦੇ ਆ, ਕਿਉਂਕਿ ਸਾਰਿਆਂ ਨੂੰ ਕੰਮ ਚਾਹੀਦਾ ਆ। ਹੁਣ ਮੈਂ ਮੰਗਾਈ ਆ, ਮੇਰੇ ਵੱਲ ਦੇਖ ਕੇ ਚਾਰ ਜਣੇ ਹੋਰ ਮੰਗਾਉਣਗੇ, ਉਹਨਾਂ ਵੱਲ ਅੱਠ ਜਣੇ, ਇਦਾਂ ਸਾਡਾ ਵੀ ਕਿਸੇ ਟਾਈਮ ਇਦਾਂ ਹੀ ਹੌਲੀ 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 ਨੈਟਵਰਕ ਬਣਿਆ ਸੀ ਤੇ ਸਾਰਿਆਂ ਦਾ ਹੀ ਕੰਮ ਸੋਹਣਾ ਆ। ਸਪੋਰਟ ਕਰਿਆ ਕਰੋ ਜਿਹੜਾ ਮੇਰਾ ਭਰਾ ਵਧੀਆ ਕੰਮ ਕਰਦਾ ਹੁੰਦਾ ਆ। ਲਵ you ਸਾਰੇ ਮੇਰੇ ਭਰਾਵਾਂ ਨੂੰ।
ਅਕਾਲ ਬੁੱਢਾ ਦਲ ਬਾਬਾ।
ਭਾਜੀ, ਪਿੰਡ ਬਾਬਿਆਂ ਨੇ ਦੇਖ ਸ਼ਰਧਾਈ ਰਗੜੀ। ਮੇਰੀ ਗੱਲ ਸੁਣੋ, ਜਿਹੜਾ ਉਹ ਰਗੜੇ 'ਚ ਸਮਾਨ ਪੈਂਦਾ, ਪਤਾ ਕੀ ਕੀ ਪੈਂਦਾ ਆ? ਜਿਹੜੀ ਸ਼ਰਦਾਈ ਮੈਨੂੰ ਦਿਓਗੇ ਸਾਰਾ ਥੋੜਾ ਥੋੜਾ? ਮੈਂ ਮੁੰਡੇ ਨੂੰ ਸਕੂਲੋਂ 'ਚੋਂ ਕੱਢ ਕੇ ਰੱਖੇਗਾ ਸਾਰਾ ਕੁਛ ਹੀ?
ਛੇ ਕੁ ਚੀਜ਼ਾਂ ਪੈਂਦੀਆਂ, ਪੰਜ ਛੇ ਚੀਜ਼ਾਂ।
ਹਾਂ, ਜੇ ਘੱਟ ਵੱਧ ਹੋ ਗਈ ਮੈਂ ਦੱਸ ਦੂੰਗਾ।
ਮਿਸ਼ਰੀ, ਕਾਲੀ ਮਿਰਚ, ਬਦਾਮ ਤੇ ਖਸਖਸ। ਇੱਕ ਚੀਜ਼ ਹੋਰ ਪੈਂਦੀ, ਮੈਂ ਦੇਖ ਲੂੰਗਾ ਯਾਰ।
ਠੀਕ ਹੈ, ਥੋੜਾ ਥੋੜਾ ਕੱਢ ਦੀਂ। ਲਓ ਜੀ, ਆਪਾਂ ਖੋਲ ਦਿੱਤੀ ਆ। ਇਹ ਤਾਂ ਬੜਾ ਤਕੜਾ ਜੁਗਾੜ ਆ ਯਾਰ। ਚੈੱਕ ਕਰਿਓ ਮੇਰੇ ਭਰਾ, ਆਹ ਇਹਦੇ ਵਿੱਚੋਂ ਅਸੈਸਰੀ ਨਿਕਲੀ ਆ, ਇੱਕ ਆਹ, ਇੱਕ ਆਹ। ਇਹ ਮੈਨੂੰ ਲੱਗਦਾ ਇੱਥੇ ਕੱਸਿਆ ਜਾਊਗਾ। ਤੁਸੀਂ ਕਿੰਨੀ ਇਹਨੂੰ ਕੱਸ ਦੇਣੀ ਆ? ਪੰਮੀ, ਬਣਾਈਏ ਰਗੜਾ ਫਿਰ? ਲਾਈਏ?
होने वाली है हीरो की।
ਹੈ ਹੀਰੋ ਕੀ ਐਂਟਰੀ। ਇੱਧਰ ਕੀ ਹਿਸਾਬ ਕਿਤਾਬ ਆ ਬਾਈ? ਇੱਥੋਂ ਟੁੱਟਾ ਤਾਂ ਨਹੀਂ ਕੁਛ? ਕੀ ਚੀਜ਼ ਹੈ ਇਹ? ਮੈਨੂੰ ਇਦਾਂ ਲੱਗਣ ਦਿਆ ਜਿੱਦਾਂ ਭਾਈ ਉਹਨਾਂ ਨੇ ਉਹਨੂੰ ਯੂਜ਼ ਹੋਈ ਚੀਜ਼ ਭੇਜੀ ਆ। ਮੈਲੀ ਚੀਜ਼ ਬਹੁਤ ਜ਼ਿਆਦਾ ਆ, ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ, ਚੀਜ਼ ਚੱਲਣੀ ਚਾਹੀਦੀ ਹੈ। ਸਕ੍ਰੈਚ ਦੇਖੋ ਮੇਰੇ ਭਰਾ, ਬਾਕੀ ਕੁੱਲ ਮਿਲਾ ਕੇ ਓਕੇ ਆ। ਇੱਥੇ ਟੁੱਟਾ ਵੀ ਆ ਕੁਛ ਇਹਦੇ, ਜਿਹੜੀ ਉਹ ਜਾਲੀ ਜਿਹੀ ਅੰਦਰ ਨਹੀਂ, ਆਹ ਵਾਲੀ। ਲੈ ਵੀ ਆਪਾਂ ਮਸ਼ੀਨ ਕਰ ਦਿੱਤੀ ਆ ਫਿੱਟ। ਅੱਛਾ, ਆ ਵੀ ਘੁੰਮਦਾ ਆ। ਇੱਕ ਮਿੰਟ। ਠੀਕ ਹੈ, ਠੀਕ ਹੈ ਜੀ। ਚਲੋ, ਪਾਈਏ ਚ।
ਚਲੋ।
ਚਾਲੂ ਕਰ। ਬੰਦ ਕਰੀਂ, ਬੰਦ ਕਰੀਂ, ਬੰਦ ਕਰੀਂ। ਸਹੀ ਆ ਓਏ, ਰਗੜ ਹੋ ਗਿਆ ਯਾਰ ਮਿੰਟੋ ਮਿੰਟ। 2 ਮਿੰਟ, ਇਹਨੂੰ ਸਲੋ ਕਰਨ ਦੇ ਥੋੜਾ ਜਿਹਾ।
ਹੁਣ ਲੂਜ਼ ਹੁੰਦੇ ਆ ਕਿ ਢਿੱਲਾ ਹੁੰਦੇ ਆ, ਮੈਨੂੰ ਇਹ ਨਹੀਂ ਪਤਾ ਲੱਗਣ ਡਿਆ ਹੁਣ।
हो गया? चलो, थोड़ा 2 मिनट चला
ਨਹੀਂ, ਨਹੀਂ, ਚਲਾਈਂ, ਚਲਾਈਂ 2 ਮਿੰਟ। ਹਾਂ, ਇਹ ਢਿੱਲਾ ਹੋ ਰਿਹਾ, ਢਿੱਲਾ ਹੋ ਰਿਹਾ। ਤੂੰ ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ। ਚੱਲਣ ਦੇ, ਚੱਲਣ ਦੇ। ਰਹਿਣ ਦੇ, ਰਹਿਣ ਦੇ, ਉੱਤੇ ਰਹਿਣ ਦੇ। ਮਾੜਾ ਜਿਹਾ ਸਹੀ ਆਹ ਢੱਕਣ ਇੱਕ ਪਾਣੀ ਪਾਇਆ।
नहीं, ये दूसरा है।
ਹਾਂ, ਹਾਂ, ਸੁੱਚਾ ਪਾ, ਸੁੱਚਾ, ਸੁੱਚਾ, ਸੁੱਚਾ ਪਾ। ਇੱਕ ਢੱਕਣ ਕੀ ਪਾਉਣਾ ਬਸ। ਹਾਂ, ਨਹੀਂ, ਲੋੜ ਹੀ ਨਹੀਂ, ਇੱਦਾਂ ਹੀ ਪਾ ਦੋ ਬਸ। ਨਹੀਂ, ਲੋੜ ਹੀ ਨਹੀਂ ਪੰਮੀਰ। ਇਹਨੂੰ ਜੇ ਕੱਸ ਦੇਣੀ ਹੈ ਸਾਈ ਇੱਥੋਂ ਦੇ ਦੇਣੀ ਇਹਨੇ, ਹੋਰ ਜਲਦੀ ਰਗੜ ਦੇਣਾ। ਤੇ ਆ ਟਾਈਟ ਹੋ ਗਿਆ ਇੱਥੋਂ, ਸਲੋ ਹੋ ਗਿਆ ਨਾ, ਹੋ ਗਿਆ ਨਾ ਸ਼ੁਰੂ। ਇਹ ਬੰਦ ਕਰੀਏ ਇੱਕ ਮਿੰਟ, ਦੇਖੀਏ।
ਓਏ।
ਸਹੀ ਹੈ, ਚੱਲਣ ਦੇ। ਆ ਦੇਖੋ, ਟਾਈਟ ਹੁੰਦਾ। ਸਹੀ ਹੈ ਯਾਰ।
ये भी घूमेगा। पापा, एक बार ये लगा के देखता हूँ।
ਨਹੀਂ ਕੰਮ ਦਾ ਪੁੱਤ, ਇਹਦੇ ਵਾਸਤੇ ਵਿੱਚ ਵੜ ਜੂਗਾ, ਟੁੱਟ ਜੂਗਾ ਪੁੱਤ, ਫਾਲਤੂ। ਗੰਦਾ ਆ।
समझ गया।
ਇਹ ਗੰਦਾ ਆ ਪੁੱਤ।
इसको ऐसे लगाना है।
ਇਹ ਕੋਈ ਹਿਸਾਬ ਤਾਂ ਹੈਗਾ ਆ ਸਾਲਾ, ਜਿਹੜਾ ਪਤਾ ਨਹੀਂ। ਪਾਗਲ, ਤੋੜ ਦੂਗਾ ਕੱਚ। ਕੱਚ ਇਹ ਤਾਂ ਕਿਤੇ ਮਾੜਾ ਅੜ ਕੇ ਟੁੱਟ ਜਾਣਾ ਆ।
पापा, ये शायद बंद रखने के लिए होएगा, है ना, ताकि कोई गंदी चीज ना चली जाए। गुदी, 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 गुदी। इतना थोड़ी होएगा पापा, वहाँ पे भी डालो, वो देखो, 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 यहाँ पे क्यों डाल दो?
ਬਸ।
रोक के देखो थोड़ी।
ਨਹੀਂ ਪੁੱਤ, ਚੱਲਣ ਦੇ 2 ਮਿੰਟ। ਹਾਂ, 5 ਮਿੰਟ ਤਾਂ ਪੰਮੀਰ ਚੱਲੂ। 2 ਮਿੰਟ ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। 1 ਮਿੰਟ, ਆਹ ਨਾਲ ਦਿੱਤੀ ਕੁਛ ਆਈਟਮ ਪੰਮੀਰ। ਇਹਦੇ ਨਾਲ ਆਪਾਂ, ਨਹੀਂ, ਨਹੀਂ, ਆਹ ਇਹਦੇ ਨਾਲ ਨਾ ਪੰਮੀਰ, ਆਹ ਜਿਹੜਾ ਇੱਧਰ ਲੱਗਾ ਸਾਈਡਾਂ ਤੇ, ਇਹਨੂੰ ਬਾਹਰ ਕੱਢਣਾ ਮੇਰੇ ਹਿਸਾਬ ਨਾਲ।
यही तो होएगा।
ਹੈਂ?
और भी मिला है।
ਕਰੀਂ ਪੰਮੀਰ, ਚਾਲੂ ਕਰੀਂ, ਚਾਲੂ ਕਰ।
गंदी स्मेल आ रही है।
ਲੱਗ ਗਿਆ, ਲੱਗ ਗਿਆ ਬਈ, ਲੱਗ ਗਿਆ ਰਗੜਾ। ਉਹ ਬਾਹਰ ਕੱਢਦਾ ਓਏ, ਬਾਹਰ ਕੱਢਦਾ। ਗੁੱਡ ਐਕਸਪੀਰੀਅੰਸ ਆ ਕੰਮ। ਨਾਲ ਨਾਲ ਆਪਾਂ ਇਹਦੇ ਨਾਲ ਲਾਹੀ ਜਾਂਦੇ ਆਂ। ਇੱਥੇ ਫਸਿਆ, ਇੱਥੋਂ ਆਪਾਂ ਕੱਢ ਦਿੰਦੇ ਆਂ।
ਦੇਖੀਏ ਹਿਸਾਬ ਕਿਤਾਬ ਜਿਹਾ।
ले लूंगा।
ਬਣੂਗਾ, ਹੌਲੀ ਹੌਲੀ ਬਣੂਗਾ, ਇੰਨੀ ਜਲਦੀ ਨਹੀਂ ਬਣਦਾ। ਜੋ ਮਰਜ਼ੀ ਆ ਸਹਿਜ, ਉਹ ਜਿਹੜਾ ਹੱਥ ਰਗੜਦਾ ਉਹ ਨਹੀਂ ਰਗੜਦਾ, ਹੱਥ ਜ਼ਿਆਦਾ ਵਧੀਆ ਰਗੜਦਾ ਆ। ਪਾਣੀ ਪਾਇਆ ਮਾੜਾ ਜਿਹਾ, ਉਹਦੇ ਨਾਲ ਕੀ ਆ, ਸੈੱਟ ਹੋਊਗਾ ਇਹ।
पापा, ये देखो, जम गई है पापा। 2 मिनट में जम गई।
ਲੈ ਵੀ ਹੁਣ ਆਪਾਂ ਪਾਈਏ ਇਹ 'ਚ ਮਾੜਾ ਮਾੜਾ ਪਾਣੀ। ਬਸ ਬਣ ਗਈ ਨਾ ਰਗੜੇ ਵਾਲੀ ਸ਼ਕਲ ਬਣ ਗਈ ਨਾ ਇਹਦੀ। ਇਹਨੂੰ ਹੁਣ ਕਰੀਏ ਥੋੜ੍ਹਾ ਜਿਹਾ ਟਾਈਟ। ਇਹ ਤਾਂ ਜ਼ਿਆਦਾ ਉੱਪਰ ਤੱਕ ਚੜ੍ਹ ਗਿਆ। ਇਹ ਕੀ ਗੱਲ? ਐਸਾ ਇਹਨੂੰ ਮੈਂ ਕੀ ਕਰਤਾ ਜਿਹੜਾ ਉੱਪਰ ਤੱਕ ਚੜ੍ਹ ਗਿਆ ਏ? ਇਹਨੂੰ ਲਾਹੁਣਾ ਪੈਣਾ ਕਿਸੇ ਹਿਸਾਬ ਨਾਲ। ਏਦਾਂ ਏਦਾਂ ਕਰਕੇ ਲਾਹਵਾਂ ਨਾ ਚੱਲਦੀ ਮਸ਼ੀਨ 'ਚ ਨਾ। ਚੱਲ ਵੀ ਲੱਡੂ। ਉਹ ਲੱਥ ਗਿਆ, ਲੱਥ ਗਿਆ। ਹੁਣ ਆਹ ਜਿਹੜਾ ਜਮ੍ਹਾਂ ਹੋ ਰਿਹਾ, ਇਹਨੂੰ ਵੀ ਅੰਦਰ ਲੈ ਕੇ ਆਓ। ਸਹੀ ਆ। ਆਹ ਇੱਥੇ ਜਿਹੜਾ ਓਕੇ ਆ ਕੰਮ ਜਮ੍ਹਾਂ। ਹੁਣ ਮਾੜਾ ਜਿਹਾ ਪਾਈਏ ਪਾਣੀ ਆਪਾਂ। ਲਓ ਜੀ, ਰਗੜਾ ਆਪਣਾ ਗਿਆ ਰਗੜਿਆ, ਇਹਨੂੰ ਹੁਣ ਆਪਾਂ ਧੋਵਾਂਗੇ। ਬਾਹਰ ਨਾ ਡੋਲ੍ਹ ਜੇ ਰਾਸ਼ਨ ਜਿਹਾ। ਐਕਸਪੀਰੀਅੰਸ ਆਪਣਾ ਪਹਿਲਾ ਆਇਆ, ਅੱਜ ਦੇਖਦੇ ਹਾਂ ਕੀ ਚੀਜ਼ ਬਣਦੀ ਹੈ। ਪਮੀਰ, ਮਹਿਕ ਕਿੱਦਾਂ ਦੀ ਆਉਂਦੀ ਤੈਨੂੰ?
गंदी, सड़ी हुई।
ਤੂੰ ਕਦੇ ਇਦਾਂ ਦੀ ਮਹਿਕ ਲਈ ਨਹੀਂ ਨਾ। ਅੱਜ ਆਪਾਂ ਦੁਕਾਨ ਤੇ ਵੀ ਲੈ ਕੇ ਜਾਵਾਂਗੇ। ਦੁਕਾਨ ਵਾਲੇ ਮੁੰਡਿਆਂ ਨੂੰ ਵੀ ਆਪਾਂ ਪਿਆਉਣਾ ਹੈ, ਕਿਉਂਕਿ ਪਹਿਲਾ ਰਗੜਾ ਨਾ ਆਪਣਾ ਇਸ ਮਸ਼ੀਨ ਤੇ, ਤਾਂ ਕਰਕੇ। ਉਸ ਤੋਂ ਬਾਅਦ ਅਸੀਂ ਰਗੜਨਾ ਨਹੀਂ ਹੈ, ਮੈਨੂੰ ਪਤਾ, ਸਾਂਭ ਕੇ ਰੱਖ ਹੋ ਜਾਣਾ ਪੈਕ ਕਰਕੇ। ਅਸੀਂ ਇਦਾਂ ਹੀ ਕਰਦੇ ਹਾਂ, ਚੀਜ਼ਾਂ ਲੈ ਕੇ ਤਾਂ ਆਉਂਦੇ ਹਾਂ ਯੂਜ਼ ਕਰਨ ਵਾਸਤੇ, ਪਰ ਬਾਅਦ 'ਚ ਅਸੀਂ ਪੈਕ ਕਰਕੇ ਰੱਖੀਆਂ ਹੁੰਦੀਆਂ। ਓਕੇ ਆ, ਗੁੱਡ ਐਕਸਪੀਰੀਅੰਸ। ਹੋ ਗਿਆ ਸਾਫ਼ ਸਾਰਾ। ਲਓ ਜੀ, ਹੁਣ ਲੱਗਣ ਲੱਗਾ ਇਹਨੂੰ ਛਾਣਾ। ਠੀਕ ਹੈ ਜੀ, ਰੈਡੀ ਆਪਣਾ ਪੂਰਾ ਓਕੇ ਰਿਪੋਰਟ। ਮਿਸ਼ਰੀ, ਮਿਸ਼ਰੀ, ਮਿਸ਼ਰੀ ਖੋਰੋ। ਲੈ ਵੀ ਇੰਨਾ ਗਾੜ੍ਹਾ ਕਿਤੇ ਪਮੀਰ ਪੀਤਾ ਜਾਵੇ ਨਾ, ਮੈਂ ਕਹਿੰਦਾ ਪਹਿਲਵਾਨ ਬਣ ਜਾਵਾਂਗੇ ਆਪਾਂ ਦਿਨਾਂ 'ਚ ਹੀ। ਪਮੀਰ, ਪਹਿਲਵਾਨ ਵਾਸਤੇ ਬਹੁਤ ਵਧੀਆ ਹੈ, ਪੀਆ ਕਰ ਕੰਜਰਾ।
ਹੈਲੋ।
ਹੈਲੋ।
ਹੈਲੋ, ਹਾਂਜੀ ਭਾਜੀ।
ਭਾਜੀ, DT number 1 ultra ਕਿੰਨੇ ਲਈ ਆ?
DT number 1 ultra ਤੇ 1650 ਰੁਪਏ ਦੀ।
ਠੀਕ ਆ।
ਮੈਂ ਕਿਹਾ ਸਾਹਿਬ ਮਿਸ਼ਰੀ ਖੋਰੋ। ਪਾਣੀ ਪਾਇਓ ਇਹ ਚ ਮਾੜਾ ਜਿਹਾ, ਪਾਣੀ ਚਾਹੀਦਾ ਮੈਨੂੰ। ਹੂੰ, ਕੀ ਕਹਿਣਾ?
ਰੋਟੀ ਛੱਡ ਤੀ?
ਮੈਂ ਨਹੀਂ ਛੱਡੀ, ਤੂੰ ਕੀ ਰੋਟੀ ਖਾ ਲੋ। ਤੂੰ ਰੋਟੀ ਛੱਡ, ਆ ਚੱਕੋ ਪਹਿਲਾਂ। ਪੁੱਛੋ ਕੰਮ ਨੂੰ।
ਸਿੱਧਾ ਹੀ।
ਫੇਰ ਤਾਂ ਸਹੀ। ਹਾਂ ਭਾਈ।
ਅਕਾਲ। ਬੁੱਢਾ ਦਲ ਬਾਬਾ।
ਸਿੱਖ ਤੇ ਰੱਖ।
ਬਸ ਨਹੀਂ ਆ ਗਿਆ।
ਦੇਖੋ ਕਿੱਦਾਂ ਲੱਗਾ।
ਦੇ ਤਾਂ ਭਾਈ, ਕੱਢ ਗਲਾਸ ਪਹਿਲਾਂ।
ਕਾਲੀਆਂ ਮਿਰਚਾਂ ਵੀ ਘੱਟ ਪਈਆਂ ਮੇਰੇ ਕੋਲੋਂ। ਕਾਲੀਆਂ ਮਿਰਚਾਂ ਦਾ ਜਿਹੜਾ ਵੱਧ ਪਈਆਂ ਦਾ ਸਵਾਦ ਆਉਂਦਾ ਨਾ, ਉਹ ਗਲ ਨੂੰ ਲੱਗ ਕੇ ਜਾਂਦੀਆਂ, ਉਹੀ ਸਵਾਦ ਹੁੰਦਾ ਵਾ।
ਓਕੇ, ਸਮੈਲ ਬਾਬਾ।
ਚੈੱਕ ਕਰਾ ਭਾਈ ਉਹਨਾਂ ਨੂੰ ਇੱਕ ਵਾਰ। ਸਾਰੇ ਪੀਓ। ਹੈਂ ਭਾਜੀ, ਪਿੰਡ ਬਾਬਿਆਣੇ ਦੇ ਇੱਕ ਸ਼ਰਧਾਈ ਰਗੜੀ ਘਰੋਂ ਰਗੜ ਕੇ ਲਿਆਂਦੀ ਮੈਂ। ਹਾਂਜੀ, ਸਿੰਪਲ ਆ, ਭੰਗ ਭੁੰਗ ਨਹੀਂ ਪਾਈ ਭਰਾਵਾ। ਨਹੀਂ, ਭੰਗ ਪਾਈ ਨਹੀਂ ਇਹ ਚ। ਭੰਗ ਕਿੱਥੋਂ ਲਿਆਉਣੀ? ਹਾਂ, ਘਰੇ ਪਹੁੰਚ ਜਾਓਗੇ ਤੁਸੀਂ। ਮੈਂ ਖੁਦ ਪੀ ਕੇ ਆਇਆ। ਮੈਂ ਅੱਜ ਨਾ ਮਸ਼ੀਨ ਲਿਆਂਦੀ, ਅੱਜ ਹੀ ਮੰਗਾਈ ਸੀ, ਪਹਿਲਾ ਦਿਨ ਸੀ ਉਹਦਾ, ਮਹੂਰਤ ਕੱਢਿਆ, ਹਲੇ ਆਪ ਪੀਤੀ। ਹਾਂ, ਮੈਂ ਕਿਹਾ ਤਾਂ ਸ਼ਾਪ ਤੇ ਲੈ ਕੇ ਚੱਲਦਾ, ਚੱਲ ਭਰਾਵਾਂ ਨੂੰ ਵੀ। ਲਵ you. ਆਸਾ ਕਰਦੇ ਹਾਂ ਤੁਹਾਨੂੰ ਸਾਰਾ ਬਲੌਗ ਬਹੁਤ ਹੀ ਵਧੀਆ ਲੱਗਾ ਹੋਊਗਾ। ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਮੇਰੇ ਭਰਾ। Love you.